ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕੱਲ ਦੇ ਦਿਨ ਬਾਰੇ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਕੱਲ ਨੂੰ ਵਿਸਾਖ ਮਹੀਨੇ ਦੀ ਸੰਗਰਾਂਦ ਆ, ਵਿਸਾਖੀ ਦਾ ਪਵਿੱਤਰ ਦਿਨ। ਤਾਂ ਇਸ ਦਿਨ ਨੂੰ ਲੈ ਕੇ ਕੁਝ ਖਾਸ ਬੇਨਤੀਆਂ ਨੇ, ਕੁਝ ਬਹੁਤ ਜ਼ਰੂਰੀ ਗੱਲਾਂ ਨੇ। ਜੇਕਰ ਆਪਾਂ ਇਹਨਾਂ ਨੂੰ ਅਪਣਾਉਂਦੇ ਆ, ਆਪਣੇ ਆਪ ਦੇ ਉੱਤੇ ਲਾਗੂ ਕਰਦੇ ਆ, ਤਾਂ ਯਕੀਨਨ ਹੀ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਬਰਕਤਾਂ ਸਾਡੀ ਝੋਲੀ ਦੇ ਵਿੱਚ ਜ਼ਰੂਰ ਪੈਣਗੀਆਂ। ਅਤੇ ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ, ਉਹਨਾਂ ਸੰਗਤਾਂ ਦੇ ਲਈ ਆ ਜੋ ਕੱਲ ਦੇ ਦਿਨ ਗੁਰੂ ਘਰ ਜਾ ਰਹੀਆਂ ਨੇ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਨਾ ਕਿ ਭਾਈ ਨਾਮ ਜਪਣਾ ਅਤੇ ਗੁਰੂ ਘਰੇ ਜਾਣਾ ਇਹ ਆਪਣੇ ਵੱਸ ਦੀ ਗੱਲ ਨਹੀਂ ਆ, ਇਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਖੁਸ਼ੀ ਆ। ਇਹ ਦਾਤਾਂ ਸਤਿਗੁਰੂ ਸੱਚੇ ਪਾਤਸ਼ਾਹ ਖੁਸ਼ ਹੋ ਕੇ ਆਪਣੇ ਪਿਆਰਿਆਂ ਦੀ ਝੋਲੀ ਦੇ ਵਿੱਚ ਪਾਉਂਦੇ ਨੇ। ਵੱਡੇ ਭਾਗ ਹੁੰਦੇ ਨੇ ਉਹਨਾਂ ਦੇ, ਚੰਗੇ ਕਰਮ ਹੁੰਦੇ ਨੇ ਉਹਨਾਂ ਦੇ, ਜੋ ਨਾਮ ਜਪਦੇ ਨੇ, ਜੋ ਗੁਰੂ ਘਰ ਦੇ ਵਿੱਚ ਜਾਂਦੇ ਨੇ, ਜਾ ਕੇ ਸੇਵਾ ਕਰਦੇ ਨੇ। ਤਾਂ ਇਸ ਕਰਕੇ ਜੇ ਆਪਾਂ ਕੱਲ ਦੇ ਦਿਨ ਜਾਂ ਜਦੋਂ ਵੀ ਗੁਰੂ ਘਰ ਦੇ ਵਿੱਚ ਜਾਂਦੇ ਆ ਤਾਂ ਇਹਨਾਂ ਖਾਸ ਗੱਲਾਂ ਦਾ ਧਿਆਨ ਰੱਖਣਾ, ਕਿਉਂਕਿ ਜੇਕਰ ਚੰਗੀ ਕਿਸਮਤ ਕਰਕੇ ਸਾਨੂੰ ਗੁਰੂ ਘਰ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਏ ਤਾਂ ਫਿਰ ਆਪਾਂ ਆਪਣੇ ਗੁਰੂ ਦੀ ਖੁਸ਼ੀ, ਗੁਰੂ ਦੀ ਬਰਕਤ ਹਾਸਲ ਕਰਨ ਦਾ ਇੱਕ ਵੀ ਮੌਕਾ ਹੱਥੋਂ ਨਹੀਂ ਜਾਣ ਦੇਣਾ। ਤਾਂ ਉਹਦੇ ਲਈ ਆਪਾਂ ਕੀ ਕਰਨਾ ਏ? ਸਭ ਤੋਂ ਪਹਿਲਾਂ ਤਾਂ ਸਮੇਂ ਸਿਰ ਗੁਰੂ ਘਰੇ ਜਾਣਾ ਹੈ। ਜਿਵੇਂ ਕਿ ਕੱਲ ਸੰਗਰਾਂਦ ਵਾਲਾ ਦਿਨ ਆ, ਵਿਸਾਖੀ ਦਾ ਪਵਿੱਤਰ ਦਿਨ ਆ, ਤਾਂ ਕੁਝ ਸੰਗਤਾਂ ਕੀ ਸੋਚਦੀਆਂ ਨੇ ਵੀ ਚਲੋ ਕੋਈ ਗੱਲ ਨਹੀਂ, ਅੱਜ ਤਾਂ ਬਹੁਤ ਸਮਾਂ ਲੱਗਣਾ ਏ, ਕੀਰਤਨ ਹੋਵੇਗਾ, ਕਥਾ ਵਿਚਾਰਾਂ ਹੋਣਗੀਆਂ, ਢਾਡੀ ਜਥੇ ਲੱਗਣਗੇ, ਬੱਚਿਆਂ ਨੇ ਵੀ ਕਵਿਤਾਵਾਂ ਸੁਣਾਉਣੀਆਂ ਨੇ, ਇਸ ਕਰਕੇ ਬਹੁਤ ਸਮਾਂ ਲੱਗ ਜਾਣਾ ਏ, ਤਾਂ ਕੋਈ ਨਹੀਂ ਆਪਾਂ ਅਰਦਾਸ ਦੇ ਟਾਈਮ ਤੇ ਚੱਲਾਂਗੇ। ਇਹ ਕੁਝ ਸੰਗਤਾਂ ਦੀ ਗੱਲ ਕਰਦੇ ਆ, ਪਰ ਜਿਹੜੀਆਂ ਪਿਆਰ ਵਾਲੀਆਂ ਸੰਗਤਾਂ ਨੇ ਉਹ ਤਾਂ ਅੰਮ੍ਰਿਤ ਵੇਲੇ ਤੋਂ ਜਾ ਕੇ ਗੁਰੂ ਘਰ ਦੇ ਵਿੱਚ ਬੈਠ ਜਾਂਦੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਏ ਇੱਕ ਇੱਕ ਪਲ, ਇੱਕ ਇੱਕ ਛਿਨ ਲੇਖੇ ਲੱਗਣਾ ਹੈ। ਅਤੇ ਗੁਰੂ ਘਰ ਦੇ ਵਿੱਚ ਜਦੋਂ ਆਪਾਂ ਚਲੇ ਜਾਂਦੇ ਆ ਨਾ, ਸਾਡੇ ਉੱਤੇ ਉਸੇ ਵੇਲੇ ਹੀ ਰਹਿਮਤਾਂ ਬਖਸ਼ਿਸ਼ਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿਨ੍ਹਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੈ ਉਹ ਤਾਂ ਸਮੇਂ ਸਿਰ ਗੁਰੂ ਘਰੇ ਜਾ ਕੇ ਗੁਰੂ ਸਾਹਿਬ ਜੀ ਦੀ ਗੋਦ ਦਾ ਆਨੰਦ ਮਾਣਦੇ ਨੇ, ਗੁਰੂ ਸਾਹਿਬ ਜੀ ਦੀ ਮਿੱਠੀ ਨਿੱਘੀ ਬਾਣੀ ਸੁਣਦੇ ਆ, ਸਮਝਦੇ ਆ, ਉਹ ਕੁਝ ਹਾਸਲ ਕਰਕੇ ਆਉਂਦੇ ਆ। ਪਰ ਕੁਝ ਸੰਗਤਾਂ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਚਲੋ ਕੋਈ ਗੱਲ ਨਹੀਂ, ਆਪਾਂ ਅਰਦਾਸ ਦੇ ਟਾਈਮ ਤੇ ਜਾਵਾਂਗੇ। ਤਾਂ ਇਹ ਗਲਤੀ ਨਹੀਂ ਕਰਨੀ, ਕੱਲ ਨੂੰ ਸਮੇਂ ਸਿਰ ਗੁਰੂ ਘਰੇ ਜਾਣਾ ਹੈ ਅਤੇ ਕੋਸ਼ਿਸ਼ ਕਰਨੀ ਆ ਕਿ ਅਸੀਂ ਗੁਰੂ ਘਰ ਦੇ ਵਿੱਚ ਇਕੱਲੇ ਨਾ ਜਾਈਏ, ਕਿਸੇ ਨਾ ਕਿਸੇ ਨੂੰ ਨਾਲ ਜ਼ਰੂਰ ਲੈ ਕੇ ਜਾਣਾ ਹੈ। ਆਪਣਾ ਪਰਿਵਾਰ, ਆਪਣੇ ਬੱਚੇ ਉਹ ਤਾਂ ਜਾਣਗੇ ਹੀ ਜਾਣਗੇ, ਕੋਸ਼ਿਸ਼ ਕਰੋ ਕਿ ਸਾਡੇ ਆਂਢ ਗੁਆਂਢ ਦੇ ਵਿੱਚੋਂ ਵੀ ਕੋਈ ਨਾ ਕੋਈ ਜੀ ਸਾਡੇ ਨਾਲ ਜ਼ਰੂਰ ਜਾਵੇ। ਬਾਬਾ ਨੰਦ ਸਿੰਘ ਜੀ ਅਕਸਰ ਹੀ ਬਚਨ ਕਰਦੇ ਸਨ ਕਿ ਜੋ ਗੁਰੂ ਘਰ ਦੇ ਵਿੱਚ ਜਾ ਕੇ ਗੁਰੂ ਘਰ ਦੀਆਂ ਰੌਣਕਾਂ ਵਧਾਉਂਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਘਰਾਂ ਦੀਆਂ ਰੌਣਕਾਂ ਵਧਾਉਂਦੇ ਨੇ। ਤਾਂ ਇਸ ਕਰਕੇ ਆਪਾਂ ਸਮੇਂ ਸਿਰ ਗੁਰੂ ਘਰੇ ਜਾਣਾ ਹੈ, ਨਾਲ 2-4 ਸ਼ਰੀਰਾਂ ਨੂੰ ਲੈ ਕੇ ਜਾਣਾ ਹੈ। ਜੇ ਵਾਹਿਗੁਰੂ ਅਕਾਲ ਪੁਰਖ ਜੀ ਨੇ ਕਿਰਪਾ ਕੀਤੀ ਆ, ਤੁਹਾਨੂੰ 2 ਟਾਇਰਾਂ ਦਾ ਕੋਈ ਸਾਧਨ ਦਿੱਤਾ ਹੈ, ਤਾਂ ਉਹਦੀ ਵੀ ਪਿਛਲੀ ਸੀਟ ਖਾਲੀ ਨਹੀਂ ਹੋਣੀ ਚਾਹੀਦੀ। ਜੇ ਸਤਿਗੁਰੂ ਸੱਚੇ ਪਾਤਸ਼ਾਹ ਨੇ 4 ਟਾਇਰਾਂ ਵਾਲਾ ਸਾਧਨ ਦਿੱਤਾ ਹੈ, ਭਾਵ ਗੱਡੀ, ਕਾਰ ਦਿੱਤੀ ਆ, ਤਾਂ ਕੋਸ਼ਿਸ਼ ਕਰੋ ਕਿ ਉਹ ਗੱਡੀ ਦੇ ਵਿੱਚ ਵੀ ਜੇ 5 ਸੀਟਾਂ ਹੈ ਤਾਂ 5 ਦੀਆਂ 5 ਫੁੱਲ ਹੋ ਕੇ ਜਾਣ। ਪਰਿਵਾਰ ਦੇ ਜੀ ਬੈਠੇ ਹੋ, ਇੱਕ ਸੀਟ ਬਚਦੀ ਆ ਤਾਂ ਆਂਢੀ ਗੁਆਂਢੀ ਦੇ ਵਿੱਚੋਂ ਕਿਸੇ ਨਾ ਕਿਸੇ ਜੀ ਨੂੰ ਨਾਲ ਲੈ ਕੇ ਜਾਓ। ਜੇ ਪੈਦਲ ਜਾ ਰਹੇ ਹੋ ਤਾਂ ਵੀ ਕਿਸੇ ਨਾ ਕਿਸੇ ਨੂੰ ਨਾਲ ਜ਼ਰੂਰ ਲੈ ਕੇ ਜਾਓ। ਗੁਰੂ ਘਰ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ ਨਾ, ਕੋਈ 2-4 ਸ਼ਰੀਰਾਂ ਨੂੰ ਨਾਲ ਲੈ ਕੇ ਜਾਈਏ, ਅਤੇ ਜਦੋਂ ਗੁਰੂ ਘਰੇ ਜਾਣਾ ਹੈ ਗੁਰੂ ਗੁਰੂ ਕਰਦਿਆਂ ਜਾਣਾ। ਇਹ ਨਹੀਂ ਵੀ 2-4 ਸ਼ਰੀਰ ਨਾਲ ਲੈ ਕੇ ਤੁਰ ਪਏ ਆ ਤਾਂ ਬਸ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਜਾਵਾਂਗੇ। ਨਾ ਜੀ ਨਾ, ਇਹ ਗਲਤੀ ਬਿਲਕੁਲ ਨਹੀਂ ਕਰਨੀ। ਗੁਰੂ ਗੁਰੂ ਕਰਦਿਆਂ ਜਾਣਾ ਹੈ ਅਤੇ ਗੁਰੂ ਗੁਰੂ ਕਰਦਿਆਂ ਘਰ ਨੂੰ ਆਉਣਾ ਹੈ। ਇੱਕ ਗੱਲ ਯਾਦ ਰੱਖਣਾ ਕਿ ਕੱਲ੍ਹ ਦਾ ਦਿਨ ਬਹੁਤ ਵੱਡਾ ਦਿਨ ਆ ਅਤੇ ਇਹ ਦਿਨ ਸਾਲ ਬਾਅਦ ਵਾਪਸ ਆਉਣਾ ਹੈ। ਇਸ ਦਿਨ ਕਲਗੀਧਰ ਪਾਤਸ਼ਾਹ, ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੋਵੇਂ ਬਾਹਾਂ ਖਿਲਾਰ ਕੇ ਆਪਣੇ ਪਿਆਰਿਆਂ ਦਾ ਇੰਤਜ਼ਾਰ ਕਰ ਰਹੇ ਹੋਣਗੇ। ਤਾਂ ਇੱਕ ਇੱਕ ਪਲ, ਇੱਕ ਇੱਕ ਛਿਨ ਨੂੰ ਸਾਂਭਣਾ ਹੈ, ਸਮੇਂ ਸਿਰ ਜਾਣਾ ਹੈ, ਜਾ ਕੇ ਪਿਆਰ ਸਤਿਕਾਰ ਦੇ ਨਾਲ ਮੱਥਾ ਟੇਕ ਕੇ ਗੁਰੂ ਘਰ ਦੇ ਵਿੱਚ ਸੇਵਾ ਕਰਨੀ ਹੈ। ਮਹਾਂਪੁਰਖ ਜੀ ਕਹਿੰਦੇ ਗੁਰੂ ਘਰ ਦੇ ਵਿੱਚ ਆਪਾਂ ਇੱਕ ਤਿਨਕਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਈਏ, ਉਹਦਾ ਵੀ ਬਹੁਤ ਜ਼ਿਆਦਾ ਫਲ ਸਾਡੀ ਝੋਲੀ ਦੇ ਵਿੱਚ ਪੈਂਦਾ ਏ। ਤਾਂ ਗੁਰੂ ਘਰ ਗਏ ਆ ਤਾਂ ਮਨ ਲਾ ਕੇ ਸੇਵਾ ਕਰਨੀ ਆ, ਅਤੇ ਸੇਵਾ ਕਰਦਿਆਂ ਹੋਇਆਂ ਕੋਈ ਭੇਦ ਭਾਵ, ਕੋਈ ਵਿਤਕਰਾ ਮਨ ਵਿੱਚ ਨਾ ਆਵੇ, ਕੋਈ ਈਰਖਾ ਮਨ ਵਿੱਚ ਨਾ ਆਵੇ। ਸਭ ਨੇ ਰਲ ਮਿਲ ਕੇ ਸੇਵਾ ਕਰਨੀ ਆ, ਗੁਰੂ ਗੁਰੂ ਕਰਦਿਆਂ ਸੇਵਾ ਕਰਨੀ ਆ। ਕਈ ਵਾਰ ਭੈਣਾਂ ਬੀਬੀਆਂ ਕੀ ਕਰਦੀਆਂ ਨੇ, ਲੰਗਰਾਂ ਦੀ ਸੇਵਾ ਕਰ ਰਹੀਆਂ ਹੁੰਦੀਆਂ ਨੇ, ਪਰ ਨਾਲ ਨਾਲ ਇੱਧਰ ਉੱਧਰ ਦੀਆਂ ਗੱਲਾਂ। ਤਾਂ ਭੈਣੋ ਬੀਬੀਓ, ਇਹ ਮੌਕਾ ਕਰਮਾਂ ਭਾਗਾਂ ਵਾਲਿਆਂ ਨੂੰ ਮਿਲਦਾ ਹੈ, ਇਹ ਮੌਕੇ ਨੂੰ ਸੰਭਾਲਣਾ ਹੈ। ਗੱਲਾਂ ਕਰਨ ਦੇ ਲਈ ਹੋਰ ਬਹੁਤ ਮੌਕੇ ਹੁੰਦੇ ਆ। ਆਪਾਂ ਵਿਆਹਾਂ ਸ਼ਾਦੀਆਂ ਪਾਰਟੀਆਂ ਵਿੱਚ ਮਿਲਦੇ ਆ ਤਾਂ ਕਦੇ ਕੋਈ ਨਹੀਂ ਰੋਕਦਾ, ਜਿੰਨਾ ਮਰਜ਼ੀ ਰੌਲਾ ਪਾਓ, ਗੱਲਾਂ ਕਰੋ, ਨੱਚੋ ਕੁੱਦੋ, ਜੋ ਮਰਜ਼ੀ ਕਰੋ, ਪਰ ਗੁਰੂ ਘਰ ਦੇ ਵਿੱਚ ਜਾਣਾ ਹੈ ਗੁਰੂ ਦੀ ਖੁਸ਼ੀ ਲੈਣ, ਗੁਰੂ ਦੀ ਗੱਲ ਸੁਣਨ ਜਾਣਾ ਹੈ, ਆਪਾਂ ਗੁਰੂ ਦਾ ਉਪਦੇਸ਼ ਸੁਣ ਕੇ ਆਉਣਾ ਹੈ। ਤਾਂ ਕੋਸ਼ਿਸ਼ ਕੀ ਕਰਨੀ ਆ, ਜਦੋਂ ਸੇਵਾ ਕਰ ਰਹੇ ਆ ਨਾਲ ਨਾਲ ਸਿਮਰਨ ਕਰੋ, ਜਾਂ ਫਿਰ ਗੁਰੂ ਘਰ ਦੇ ਵਿੱਚ ਜੋ ਵੀ ਗੁਰਬਾਣੀ ਦਾ ਪਾਠ ਚੱਲ ਰਿਹਾ ਹੈ, ਕੰਨ ਸਾਡਾ ਉਸ ਪਾਸੇ ਹੋਵੇ। ਨਾਲ ਨਾਲ ਗੁਰੂ ਦਾ ਗਿਆਨ ਵੀ ਹਾਸਲ ਕਰਨਾ ਹੈ। ਜੋ ਕਥਾ ਵਿਚਾਰਾਂ ਹੋ ਰਹੀਆਂ ਨੇ, ਕੀਰਤਨ ਹੋ ਰਿਹਾ ਹੈ, ਉਹਨੂੰ ਵੀ ਧਿਆਨ ਦੇ ਨਾਲ ਸੁਣਨਾ ਹੈ। ਮਨ ਆਪਣਾ ਗੁਰਬਾਣੀ ਦੇ ਵਿੱਚ ਲਾ ਕੇ ਰੱਖਣਾ ਹੈ, ਗੁਰੂ ਚਰਨਾਂ ਵਿੱਚ ਲਾ ਕੇ ਰੱਖਣਾ ਹੈ। ਹੱਥ ਸੇਵਾ ਕਰਨ, ਕੰਨ guru ਦੀ ਗੱਲ ਸੁਣਨ, ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ ਅਤੇ ਰਲ ਮਿਲ ਕੇ ਸੇਵਾ ਕਰਨੀ ਆ। ਕਈ ਵਾਰ ਕੀ ਹੁੰਦਾ ਕਿ ਜਿਹੜੇ ਭੈਣ ਭਰਾ ਪਹਿਲਾਂ ਪਹੁੰਚ ਜਾਂਦੇ ਨੇ, ਸੇਵਾ ਕਰਨੀ ਸ਼ੁਰੂ ਕਰ ਦਿੰਦੇ ਨੇ, ਉਹ ਆਪਣੀ ਸੀਟ ਤੇ ਕਬਜ਼ਾ ਹੀ ਕਰ ਲੈਂਦੇ ਆ। ਬਾਅਦ ਵਿੱਚ ਆਏ ਜੀਆਂ ਨੂੰ ਮੌਕਾ ਹੀ ਨਹੀਂ ਮਿਲਦਾ ਕਿ ਉਹ ਵੀ ਸੇਵਾ ਕਰ ਲੈਣ। ਕਈ ਵਾਰ ਕੁਝ ਭੈਣਾਂ ਬੀਬੀਆਂ ਬੜੀਆਂ ਨਿਰਾਸਰੀਆਂ ਜਿਹੀਆਂ ਹੁੰਦੀਆਂ ਵੇਖੀਆਂ ਨੇ ਕਿ ਅੰਦਰ ਕੋਈ ਸੇਵਾ ਨਹੀਂ ਕਰਨ ਦੇ ਰਿਹਾ। ਅਤੇ ਇੱਕ ਗੱਲ ਹੋਰ ਵੀ, ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਸਭ ਨੇ ਇੱਕੋ ਪਾਸੇ ਹੀ ਸੇਵਾ ਕਰਨੀ ਆ, ਵੀ ਜੇ ਲੰਗਰਾਂ ਦੀ ਸੇਵਾ ਚੱਲ ਰਹੀ ਹੈ ਤਾਂ ਲੰਗਰ ਵਾਲੇ ਪਾਸੇ ਹੀ ਹੋ ਜਾਣਾ ਹੈ। ਗੁਰੂ ਘਰ ਦੇ ਵਿੱਚ ਹੋਰ ਬਹੁਤ ਕੰਮ ਹੁੰਦੇ ਨੇ ਕਰਨ ਦੇ ਲਈ, ਬਹੁਤ ਸੇਵਾ ਨੇ। ਬਰਤਨਾਂ ਦੀ ਸੇਵਾ ਕਰ ਲਓ, ਕੋਈ ਹੋਰ ਦੇਖ ਲਓ ਸਾਡੇ ਕਰਨ ਦੇ ਲਾਇਕ ਸੇਵਾ ਹੈ, ਉਸ ਪਾਸੇ ਨੂੰ ਹੋ ਜਾਓ। ਜ਼ਰੂਰੀ ਨਹੀਂ ਵੀ ਆਪਾਂ ਪੇੜੇ ਹੀ ਕਰਨੇ ਆ, ਰੋਟੀਆਂ ਹੀ ਵੇਲਣੀਆਂ ਨੇ, ਬਹੁਤ ਸੇਵਾ ਹੁੰਦੀਆਂ ਨੇ, ਉਹ ਵੀ ਕਰ ਸਕਦੇ ਆ। ਜਿੰਨੀ ਕੁ ਸੇਵਾ ਕਰਨੀ ਆ ਮਨ ਲਾ ਕੇ ਕਰਨੀ ਆ, ਖੁਸ਼ੀ-ਖੁਸ਼ੀ ਚਾਅ ਨਾਲ ਕਰਨੀ ਆ, ਪਿਆਰ ਨਾਲ ਕਰਨੀ ਆ। ਮਨ ਵਿੱਚ ਕਿਸੇ ਦੇ ਪ੍ਰਤੀ ਕੋਈ ਈਰਖਾ ਨਹੀਂ, ਇੱਧਰ ਉੱਧਰ ਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਤਾਂ ਹੀ ਆਪਾਂ ਨੂੰ guru ਦੀ ਖੁਸ਼ੀ ਮਿਲੇਗੀ। ਅਤੇ ਕੱਲ੍ਹ ਦੇ ਦਿਨ ਨਿਸ਼ਾਨ ਸਾਹਿਬ ਦੀ ਸੇਵਾ ਜ਼ਰੂਰ ਕਰਨੀ। ਮਹਾਂਪੁਰਖ ਜੀ ਕਹਿੰਦੇ ਨਿਸ਼ਾਨ ਸਾਹਿਬ ਦੀ ਸੇਵਾ ਦਾ ਬਹੁਤ ਵੱਡਾ ਫਲ ਹੈ, ਤਾਂ ਨਿਸ਼ਾਨ ਸਾਹਿਬ ਦੀ ਸੇਵਾ ਜ਼ਰੂਰ ਕਰਨੀ ਆ। ਉਸ ਤੋਂ ਬਾਅਦ ਕਿ ਆਪਾਂ ਗੁਰੂ ਘਰ ਦੇ ਵਿੱਚ ਜਾ ਕੇ ਜਦੋਂ ਮੱਥਾ ਟੇਕਦੇ ਆ ਤਾਂ ਜੋ ਵੀ ਤੁਸੀਂ ਭੇਟਾ ਲੈ ਕੇ ਗਏ ਹੋ ਉਹ ਜੀ ਸਦਕੇ ਲੈ ਕੇ ਜਾਓ। ਭਾਵੇਂ ਤੁਸੀਂ ਗੋਲਕ ਦੇ ਵਿੱਚ ਮਾਇਆ ਪਾ ਕੇ ਆਉਣੀ ਆ, ਭਾਵੇਂ ਤੁਸੀਂ ਰਮਾਲਾ ਸਾਹਿਬ ਲੈ ਕੇ ਗਏ ਹੋ, ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਗਏ ਹੋ, ਜਾਂ ਕੋਈ ਵੀ ਪਦਾਰਥ ਲੈ ਕੇ ਗਏ ਹੋ, ਉਹ ਤੁਹਾਡੀ ਖੁਸ਼ੀ ਆ, ਤੁਹਾਨੂੰ ਮੁਬਾਰਕ ਆ, ਜ਼ਰੂਰ ਲੈ ਕੇ ਜਾਓ। ਵੈਸੇ ਸਭ ਤੋਂ ਵੱਡੀ ਸੇਵਾ ਕਿਹੜੀ ਆ? ਬਾਣੀ ਦੀ ਭੇਟਾ, ਕਿ ਆਪਾਂ ਘਰ ਤੋਂ ਗੁਰਬਾਣੀ ਦੇ ਪਾਠ ਕਰਕੇ ਲੈ ਕੇ ਜਾਈਏ, mool manter ਜਾਪ ਕਰਕੇ ਲੈ ਕੇ ਜਾਈਏ ਤੇ ਗੁਰੂ ਸਾਹਿਬ ਜੀ ਨੂੰ ਕਹੀਏ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਇਸ ਦੁਨਿਆਵੀ ਭੇਟਾ ਦੇ ਨਾਲ ਨਾਲ ਬਾਣੀ ਦੀ ਭੇਟਾ ਵੀ ਲੈ ਕੇ ਆਇਆ ਹਾਂ। ਨਾਲ ਜਿਹੜੇ ਦੋ ਚਾਰ ਸਰੀਰ ਲੈ ਕੇ ਜਾਵਾਂਗੇ ਨਾ, ਉਹਨਾਂ ਨੂੰ ਦੇਖ ਕੇ ਵੀ ਗੁਰੂ ਸਾਹਿਬ ਜੀ ਬੜੇ ਖੁਸ਼ ਹੋਣਗੇ। ਤਾਂ ਮਾਇਆ ਦੀ ਭੇਟਾ ਦੇ ਨਾਲ ਨਾਲ ਇਹਨਾਂ ਦੋ ਭੇਟਾਂ ਦਾ ਵੀ ਧਿਆਨ ਜ਼ਰੂਰ ਰੱਖਣਾ ਹੈ। ਅਤੇ ਤੀਸਰੀ ਗੱਲ ਕਿ ਗੋਲਕ ਦੇ ਵਿੱਚ ਜਿੰਨੀ ਮਰਜ਼ੀ ਮਾਇਆ ਪਾ ਕੇ ਮੱਥਾ ਟੇਕੋ, ਕੋਈ ਮਨਾਹੀ ਨਹੀਂ ਆ, ਪਰ ਗੁਰੂ ਘਰ ਦੇ ਕੀਰਤਨੀਆਂ ਦਾ ਸਤਿਕਾਰ ਜ਼ਰੂਰ ਕਰਨਾ ਹੈ। 10, 20, 50, ਮੈਂ ਤਾਂ ਕਹਿੰਦੀ ਵੱਧ ਤੋਂ ਵੱਧ ਗੁਰੂ ਘਰ ਦੇ ਕੀਰਤਨੀਆਂ ਦਾ ਸਤਿਕਾਰ ਕੀਤਾ ਜਾਵੇ, ਮਾਇਆ ਭੇਟ ਕੀਤੀ ਜਾਵੇ। ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਨਹੀਂ ਭੁੱਲਣਾ। ਜੇ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਨੇ ਤਾਂ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਨਾ ਸਿੱਖਣਾ ਹੈ। ਕਦੇ ਵੀ ਉਹਨਾਂ ਨੂੰ ਮਾੜੇ ਬਚਨ ਨਹੀਂ ਬੋਲਣੇ। ਜੋ ਵੀ ਕੱਲ੍ਹ ਨੂੰ ਗੁਰੂ ਘਰ ਦੇ ਵਿੱਚ ਗੁਰਬਾਣੀ ਦੀ ਕਥਾ ਵਿਚਾਰ ਹੋਵੇ, ਬੱਚੇ ਕਵਿਤਾਵਾਂ ਸੁਣਾਉਣ, ਢਾਡੀ ਜਥਾ ਲੱਗੇ, ਬਾਣੀ ਦੇ ਸਤਿਕਾਰ ਵਜੋਂ ਜਿੰਨੀ ਕੁ ਤੁਸੀਂ ਮਾਇਆ ਭੇਟ ਕਰ ਸਕਦੇ ਹੋ ਓਨੀ ਹੀ ਕਰਨੀ, ਆਪਣੀ ਜੇਬ ਦੇ ਮੁਤਾਬਕ, ਔਖੇ ਹੋ ਕੇ ਨਹੀਂ, ਜਿੰਨਾ ਖੁਸ਼ੀ ਖੁਸ਼ੀ ਮਾਣ ਸਤਿਕਾਰ ਕਰ ਸਕੋ। ਤਾਂ ਗੁਰੂ ਘਰ ਦੇ ਕੀਰਤਨੀਏ, ਗ੍ਰੰਥੀ ਵੀਰ ਅਤੇ ਜੋ ਵੀ ਗੁਰਬਾਣੀ ਦੀ ਕਵਿਤਾ ਕਥਾ ਵਿਚਾਰ ਕਰੇ, ਸਭ ਦਾ ਸਤਿਕਾਰ ਕਰਨਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਜ਼ਰੂਰ ਸਾਡੇ ਤੋਂ ਖੁਸ਼ ਹੋਣਗੇ।
ਬਾਕੀ ਜਦੋਂ ਵੀ ਗੁਰੂ ਘਰ ਜਾਈਏ, ਕਦੇ ਵੀ ਕਾਹਲੇ ਨਹੀਂ ਪੈਣਾ ਚਾਹੀਦਾ। ਹਰ ਕੰਮ ਸਲੀਕੇ ਦੇ ਨਾਲ, ਸਤਿਕਾਰ ਦੇ ਨਾਲ ਕਰਨਾ ਹੈ। ਗੁਰੂ ਕੇ ਲੰਗਰਾਂ ਦੇ ਵਿੱਚ ਜਾ ਕੇ ਲੰਗਰ ਛਕਣਾ ਹੈ, ਉਹ ਵੀ ਬੜੇ ਪਿਆਰ ਸਤਿਕਾਰ ਦੇ ਨਾਲ। ਅਤੇ ਕੱਲ੍ਹ ਨੂੰ ਕੋਸ਼ਿਸ਼ ਕਰਨੀ ਆ ਕਿ guru ਵਾਲੇ ਬਣ ਜਾਈਏ। ਪਹਿਲੀ ਗੱਲ ਤਾਂ ਕੱਲ੍ਹ ਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਆਉਣੀ ਆ। ਜੇਕਰ ਅੰਮ੍ਰਿਤ ਦੀ ਦਾਤ ਕੱਲ੍ਹ ਨੂੰ ਪ੍ਰਾਪਤ ਨਹੀਂ ਕੀਤੀ ਤਾਂ ਆਪਣੇ ਮਨ ਦੇ ਵਿੱਚ ਪੱਕਾ ਪ੍ਰਣ ਕਰਕੇ ਆਉਣਾ ਹੈ ਕਿ ਮੈਂ 1 ਮਹੀਨੇ ਬਾਅਦ, 2 ਮਹੀਨਿਆਂ ਬਾਅਦ ਜਾਂ 4 ਮਹੀਨਿਆਂ ਬਾਅਦ ਆਪਣੇ ਆਪ ਦੇ ਜੋ ਵੀ ਮਾੜੀਆਂ ਆਦਤਾਂ ਨੇ ਉਹਨਾਂ ਵਿੱਚ ਸੁਧਾਰ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਲੜ ਜ਼ਰੂਰ ਲੱਗਾਂਗਾ। guru ਸਾਹਿਬ ਜੀ ਮੇਰੀ ਮਦਦ ਕਰਨਾ, ਮੇਰੇ ਇਹ ਔਗਣ ਮਾੜੀਆਂ ਆਦਤਾਂ ਨੂੰ ਛਡਾਉਣ ਵਿੱਚ ਮੇਰੀ ਮਦਦ ਕਰਨੀ, ਕਿਰਪਾ ਕਰਨੀ, ਕਿਉਂਕਿ ਤੁਹਾਡੀ ਕਿਰਪਾ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। guru ਵਾਲੇ ਜ਼ਰੂਰ ਬਣਨਾ ਹੈ। ਕੋਸ਼ਿਸ਼ ਕਰੀਏ ਕੱਲ੍ਹ ਨੂੰ, ਜੇ ਕੱਲ੍ਹ ਨੂੰ ਨਹੀਂ ਤਾਂ ਵਿਸਾਖ ਦੇ ਮਹੀਨੇ ਦੇ ਵਿੱਚ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਬਰਕਤ ਹਾਸਲ ਕਰ ਲਈਏ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਫਿਰ ਤੁਸੀਂ ਮੈਨੂੰ ਆਪਣੀ ਵੱਡੀ ਜਾਂ ਨਿੱਕੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।